ਜ਼ਿਲ੍ਹਾ ਕਪੂਰਥਲਾ ਦੇ ਵਿੱਚੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਹਾਈ ਕੋਰਟ ਨੇ ਫਟਕਾਰ ਲਗਾਉਂਦਿਆਂ ਹੋਇਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਅਦਾਲਤ ਵੱਲੋਂ ਤਲਬ ਕੀਤਾ ਗਿਆ ਔਰ ਖੁਦ ਜਵਾਬਦੇਹੀ ਵਾਸਤੇ ਅਦਾਲਤ ਦੇ ਵਿੱਚ ਡਿਪਟੀ ਕਮਿਸ਼ਨਰ ਖੁਦ ਜਵਾਬ ਦੇਣ ਦੇ ਲਈ ਪੇਸ਼ ਹੋਣਗੇ। ਮਾਮਲਾ ਇੱਕ ਜ਼ਮੀਨ ਦੇ ਨਾਲ ਜੁੜਿਆ ਹੋਇਆ, ਜਿੱਥੇ ਕਿ ਕੁਝ ਕੁ ਮਰਲਿਆਂ ਦੀ ਲੈ ਕੇ ਨਿਸ਼ਾਨਦੇਹੀ ਦਾ ਰੌਲਾ ਚੱਲ ਰਿਹਾ ਸੀ ਔਰ ਇਸ ਰੌਲੇ ਦੇ ਵਿੱਚ ਇਹ ਮਾਮਲਾ ਜਦ ਹਾਈ ਕੋਰਟ ਦੇ ਵਿੱਚ ਪਹੁੰਚਦਾ ਤੇ ਉੱਥੇ ਪਟਵਾਰੀ, ਕਾਨੂੰਗੋ ਤੇ ਤਹਿਸੀਲਦਾਰ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਖੁਦ ਅਦਾਲਤ ਵੱਲੋਂ ਹਾਜ਼ਰ ਹੋਣ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਸ ਸੰਬੰਧੀ ਸਾਡੇ ਨਾਲ ਕਪੂਰਥਲਾ ਤੋਂ ਐਡਵੋਕੇਟ ਸੁਕੇਤ ਗੁਪਤਾ ਜੀ ਸਾਡੇ ਨਾਲ ਨੇ, ਉਹ ਦੱਸਣਗੇ ਇਸ ਸਾਰੇ ਮਾਮਲੇ ਦੇ ਬਾਰੇ। ਗੁਪਤਾ ਜੀ, ਸਭ ਤੋਂ ਪਹਿਲਾਂ ਤੇ ਸਵਾਗਤ, ਸਾਨੂੰ ਇਸ ਮਾਮਲੇ ਦੇ ਬਾਰੇ ਵਿਸਤਾਰਪੂਰਵਕ ਦੱਸੋ ਕਿ ਇਹ ਮਾਮਲਾ ਹੈ ਕੀ ਹੈ।
ਜੀ ਬਿਲਕੁਲ, ਇਹ ਜਿਹੜਾ ਮਾਮਲਾ ਹੈਗਾ ਇਹ 2015 ਤੋਂ ਚੱਲ ਰਿਹਾ ਹੈਗਾ। ਇੱਕ ਰਿਤੂ ਬਾਲਾ ਨਾਮਕ ਕੋਈ ਲੇਡੀ ਹੈਗੀ ਆ, ਉਹਨਾਂ ਨੇ ਕੋਈ 17 ਮਰਲੇ ਦੀ ਇੱਕ ਰਜਿਸਟਰੀ ਕਰਾਈ ਸੀਗੀ ਔਰ ਰਜਿਸਟਰੀ ਵਾਲੀ ਜਗ੍ਹਾ ਜਿਹੜੀ ਉਹਨਾਂ ਨੇ ਰਜਿਸਟਰੀ ਕਰਾਈ ਸੀ, ਉਸ ਜਗ੍ਹਾ ਤੇ ਜਗਜੀਤ ਸਿੰਘ ਨਾਮਕ ਕਿਸੇ ਵਿਅਕਤੀ ਦਾ ਕਬਜ਼ਾ ਹੈਗਾ ਔਰ ਉਸ ਤੇ ਉਹਨਾਂ ਨੇ ਕੇਸ ਕੀਤਾ ਸੀ ਖਾਲੀ ਕਰਾਉਣ ਲਈ ਜਗ੍ਹਾ ਲਈ। ਔਰ ਇੰਦੂ ਬਾਲਾ ਮੈਡਮ ਸੀ ਉਦੋਂ, ਮੰਨ ਲਓ ਮਾਨਨੀय ਜੱਜ ਸਾਹਿਬ ਨੇ ਇੰਦੂ ਬਾਲਾ 2015 ਵਿੱਚ ਉਹਨਾਂ ਨੇ ਇਸ ਕੇਸ ਨੂੰ ਡਿਸਾਈਡ ਕੀਤਾ ਸੀਗਾ। ਉਸ ਤੋਂ ਬਾਅਦ ਇਹ ਕੇਸ ਫੇਰ ਦੁਬਾਰਾ ਅਪੀਲ 'ਚ ਚਲਾ ਗਿਆ ਸੀਗਾ, ਜਿੱਥੇ ਰਕੇਸ਼ ਕੁਮਾਰ ਜੀ ਜੱਜ ਸਾਹਿਬ ਸੀਗੇ, ਜਿਹੜਾ ਨੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਸੀਗੇ, ਜਿਨ੍ਹਾਂ ਨੇ ਇਹ 2013 ਦੇ ਵਿੱਚ ਇਹ ਕੇਸ ਡਿਸਾਈਡ ਕਰਤਾ ਸੀਗਾ ਰਿਤੂ ਬਾਲਾ ਦੇ ਹੱਕ ਦੇ ਵਿੱਚ। ਜਦੋਂ ਇਹ ਰਿਤੂ ਬਾਲਾ ਦੇ ਹੱਕ ਦੇ ਵਿੱਚ ਕੇਸ ਹੋ ਗਿਆ ਸੀਗਾ ਤੇ ਦੂਸਰੀ ਪਾਰਟੀ ਜਿਹੜੀ ਕਿ ਜਗਜੀਤ ਸਿੰਘ ਨੇ, ਉਹ ਦੁਬਾਰਾ ਅਪੀਲ ਤੇ ਮਾਨਯੋਗ ਹਾਈ ਕੋਰਟ 'ਚ ਚਲੇ ਗਏ ਸਨ। ਮਾਨਯੋਗ ਹਾਈ ਕੋਰਟ ਦੇ ਵਿੱਚ ਜਦੋਂ ਇਹ ਸਾਰਾ ਮਾਮਲਾ ਗਿਆ, ਕਿਉਂਕਿ ਉਹ 'ਚ ਕਬਜ਼ੇ ਦਾ ਮਾਮਲਾ ਹੈਗਾ ਵਾ ਕਿ ਰਿਤੂ ਬਾਲਾ ਇਹ ਕਲੇਮ ਕਰ ਰਹੀ ਹੈ ਕਿ ਜਗਜੀਤ ਸਿੰਘ ਹੋਣੀ ਜਿਹੜੇ ਨੇ ਉਹ ਉਹਨਾਂ ਦੀ ਜਿਹੜੀ ਰਜਿਸਟਰੀ ਵਾਲੀ ਜਗ੍ਹਾ ਹੈਗੀ ਉਹ ਉੱਤੇ ਕਾਬਜ਼ ਨੇ ਔਰ ਉਹਨਾਂ ਨੂੰ ਵੈਕੈਂਟ ਕਰਾਇਆ ਜਾਏ, ਔਰ ਜਿਹੜਾ ਜਗਜੀਤ ਸਿੰਘ ਨੇ ਉਹ ਕਹਿ ਰਹੇ ਨੇ ਕਿ ਇਹ ਜਗ੍ਹਾ ਉਹਨਾਂ ਦੀ ਹੈਗੀ ਹੈ, ਜਦਕਿ ਇਹਨਾਂ ਦੀ ਜਗ੍ਹਾ ਜਿਹੜੀ ਹੋਰ ਹੈਗੀ ਆ। ਇਸ ਕਰਕੇ ਮਾਮਲਾ ਇਸ ਗੱਲ ਤੇ ਉਲਝ ਗਿਆ ਕਿ ਇਸ ਜਗ੍ਹਾ ਦੀ ਨਿਸ਼ਾਨਦੇਹੀ ਕਰਾਈ ਜਾਏ। ਹਾਈ ਕੋਰਟ ਨੇ ਇਹ ਆਦੇਸ਼ ਜਾਰੀ ਕੀਤੇ ਸੀ, 15/2 ਨੂੰ ਇੱਕ ਆਰਡਰ ਕੀਤੇ ਸੀਗੇ, ਉਹ 'ਚ ਨਿਸ਼ਾਨਦੇਹੀ ਦੇ ਵਾਸਤੇ ਕਿਹਾ ਸੀਗਾ, ਲੇਕਿਨ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਨਿਸ਼ਾਨਦੇਹੀ ਲਈ ਕਿਹਾ ਸੀਗਾ, ਲੇਕਿਨ 15/2 ਨੂੰ ਇੱਕ ਆਰਡਰ ਜਾਰੀ ਕੀਤਾ ਸੀ ਜਿਹਦੇ ਵਿੱਚ ਡੀਸੀ ਨੂੰ 20/2 ਨੂੰ ਪਰਸਨਲੀ ਪੇਸ਼ ਹੋਣ ਲਈ ਕਿਹਾ ਗਿਆ ਸੀਗਾ ਵਿਦ ਨਿਸ਼ਾਨਦੇਹੀ, ਲੇਕਿਨ ਨਿਸ਼ਾਨਦੇਹੀ ਫੇਰ ਵੀ ਨਹੀਂ ਹੋਈ। ਔਰ ਲਗਭਗ 17/2 ਦੀ ਗੱਲ ਹੈਗੀ ਆ, ਜਦੋਂ ਡਿਪਟੀ ਕਮਿਸ਼ਨਰ ਕਪੂਰਥਲਾ ਖੁਦ ਰਾਤ ਦੇ 10, 10:30 ਵਜੇ ਉਸ ਮੌਕੇ ਤੇ ਜਾ ਕੇ ਜਿਹੜੇ ਗੂਗਲ ਮੈਪਸ ਦੀ ਜਿਹੜੀ ਟੀਮ ਆ ਉਹਦੇ ਨਾਲ ਜਾ ਕੇ ਉੱਥੇ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕਰਦੇ ਵੀ ਦੇਖੇ ਗਏ ਸੀਗੇ, ਲੇਕਿਨ ਬਾਵਜੂਦ ਉਸ ਦੇ ਜਿਹੜਾ 20/2 ਨੂੰ ਤਹਿਸੀਲਦਾਰ, ਪਟਵਾਰੀ, ਕਾਨੂੰਗੋ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ, ਉੱਥੇ ਇੱਕ ਰਿਪੋਰਟ ਦਾਖਲ ਕੀਤੀ ਸੀਗੀ ਨਿਸ਼ਾਨਦੇਹੀ ਨਹੀਂ ਹੋ ਸਕਦੀ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਉਹਨਾਂ ਨੂੰ ਫਟਕਾਰ ਲਗਾਈ ਸੀ ਔਰ ਚੀਫ ਸੈਕਟਰੀ ਜਿਹੜੇ ਪੰਜਾਬ ਨੇ ਉਹਨਾਂ ਨੂੰ ਸ਼ਾਇਦ ਨਿਰਦੇਸ਼ ਜਾਰੀ ਕੀਤੇ ਸੀ, ਜਿਸ ਤੋਂ ਬਾਅਦ ਜਿਹੜੇ ਪਟਵਾਰੀ ਨੇ ਆਪਣਾ ਰਣਜੀਤ ਸਿੰਘ ਕਾਨੂੰਗੋ ਸਰਬਜੀਤ ਸਿੰਘ ਤੇ ਤਹਿਸੀਲਦਾਰ ਜਿਹੜੇ ਕਪੂਰਥਲਾ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ ਅਣਮਿੱਥੇ ਸਮੇਂ ਲਈ।
ਜੀ ਜੀ
FCR ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਸੀ। ਉਸ ਤੋਂ ਬਾਅਦ 23/2, ਜੋ ਕਿ ਅੱਜ ਦੀ ਤਰੀਕ ਸੀਗੀ, ਜਦੋਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਮਾਨਯੋਗ ਹਾਈ ਕੋਰਟ ਨੇ ਤਲਬ ਕੀਤਾ ਸੀਗਾ ਔਰ ਉਹਨਾਂ ਤੋਂ ਇਹ ਜਵਾਬ ਪੁੱਛਿਆ ਸੀਗਾ, ਰੀਜ਼ਨ ਪੁੱਛਿਆ ਸੀਗਾ ਕਿ ਮਾਨਯੋਗ ਕੋਰਟ ਦੇ ਵਿੱਚ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਇਹਨਾਂ ਨੇ ਰਿਪੋਰਟ ਦਾਖਲ ਕੀਤੀ ਹੈ, ਇਹ ਗਲਤ ਰਿਪੋਰਟ ਕਿਉਂ ਦਾਖਲ ਕੀਤੀ ਗਈ, ਇਸ ਦਾ ਰੀਜ਼ਨ ਦੱਸਣ।
ਜੀ।
ਜਿਸ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਕਪੂਰਥਲਾ ਜਿਹੜੇ ਅਮਿਤ ਜੀ ਸਨ, ਉਹ ਅੱਜ ਕੋਰਟ ਦੇ ਵਿੱਚ ਪੇਸ਼ ਹੋਏ ਔਰ ਉੱਥੇ ਉਹਨਾਂ ਨੇ ਨਿਸ਼ਾਨਦੇਹੀ ਦੀ ਜਿਹੜੀ ਸਾਰੀ ਰਿਪੋਰਟ ਹੈਗੀ ਆ, ਉਹ ਅੱਜ ਪੇਸ਼ ਕਰ ਦਿੱਤੀ ਔਰ ਉਸ ਜਗ੍ਹਾ ਦੀ ਨਿਸ਼ਾਨਦੇਹੀ ਵੀ ਹੋ ਗਈ। ਔਰ ਕੱਲ੍ਹ ਰਾਤ 10:30 ਵਜੇ ਤੱਕ ਸਾਰਾ ਜਿਹੜਾ ਡਿਪਟੀ ਕਮਿਸ਼ਨਰ ਆਫਿਸ ਸੀਗਾ, ਸਾਰੇ ਜਿਹੜਾ ਟੀਮ ਸੀਗੀ, ਉਹ ਉੱਥੇ ਨਿਸ਼ਾਨਦੇਹੀ ਕਰਾਉਣ ਨੂੰ ਲੱਗੇ ਰਹੇ ਔਰ ਮੌਕੇ ਤੇ ਜਿਹੜੀ ਇਹ ਨਿਸ਼ਾਨਦੇਹੀ ਵੀ ਹੋ ਗਈ, ਜੋ ਮੇਰੇ ਕੋਲ ਇਸ ਵੇਲੇ ਸੂਤਰਾਂ ਤੋਂ ਰਿਪੋਰਟ ਹੈਗੀ ਆ ਕਿ ਨਿਸ਼ਾਨਦੇਹੀ ਕਰਕੇ ਉਹਦੀ ਰਿਪੋਰਟ ਜਿਹੜੀ ਆ ਉਹ ਮਾਨਯੋਗ ਹਾਈ ਕੋਰਟ 'ਚ ਦਾਖਲ ਕਰ ਦਿੱਤੀ ਗਈ ਹੈ ਔਰ ਜਿਹੜੀ ਐਪਲੀਕੇਸ਼ਨ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਲਾਈ ਗਈ ਨਿਸ਼ਾਨਦੇਹੀ ਦੀ, ਉਸ ਨੂੰ ਡਿਸਪੋਜ਼ ਆਫ ਕਰਤਾ ਗਿਆ ਹੈ।
ਜੀ
ਅਜੇ ਤੱਕ ਮਾਮਲਾ ਜਿਹੜਾ ਵਾ ਕਲੀਅਰ ਨਹੀਂ ਹੋਇਆ, ਕਿਉਂਕਿ ਡਿਪਟੀ ਕਮਿਸ਼ਨਰ ਕਪੂਰਥਲਾ ਅੱਜ ਚੰਡੀਗੜ੍ਹ ਸੀਗੇ, ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ।
ਜੀ
ਇਸ ਕਰਕੇ ਇਹ ਸਾਰੀ ਗੱਲਬਾਤ ਜਿਹੜੀ ਹੈਗੀ ਆ, ਇਹਦਾ ਹਜੇ ਪਤਾ ਨਹੀਂ ਲੱਗਾ। ਔਰ ਜਿਹੜਾ ਇਹ ਮਾਨਯੋਗ ਹਾਈ ਕੋਰਟ 'ਚ ਕੇਸ ਚੱਲ ਰਿਹਾ ਹੈ, ਇਸ RSA 1701 number case ਹੈਗਾ, ਜੋ ਕਿ 2023 ਦੇ ਵਿੱਚ ਫਾਈਲ ਹੋਇਆ ਸੀਗਾ ਔਰ ਕੋਰਟ ਦੇ ਵਿੱਚ ਹਜੇ ਇਸ ਮਾਮਲੇ ਨੂੰ ਲੈ ਕੇ ਸਾਰਾ ਜਿਹੜੇ ਤੱਥ ਆ ਦੋਨੇ ਪੱਖਾਂ ਨੂੰ ਸੁਣਿਆ ਜਾਏਗਾ ਔਰ ਸਾਰਾ ਜਿਹੜਾ ਪੈਂਡਿੰਗ ਪਿਆ ਹੈ ਇਹ ਮਾਮਲਾ।
ਜੀ। ਤੇ ਕੀ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਜੋ ਕਪੂਰਥਲੇ ਦਾ ਮਾਲ ਵਿਭਾਗ ਹੈ, ਜੋ ਮਾਲ ਵਿਭਾਗ ਦੇ ਨਾਲ ਜੁੜੇ ਹੋਏ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੇ ਔਰ ਅਦਾਲਤ ਦੀ ਫਟਕਾਰ ਪੈਣ ਤੋਂ ਬਾਅਦ ਹੀ ਹਰਕਤ ਵਿੱਚ ਆਉਂਦੇ ਨੇ?
ਜੀ ਬਿਲਕੁਲ, ਜਿਸ ਹਿਸਾਬ ਨਾਲ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਫਟਕਾਰ ਲਗਾਈ ਆ ਔਰ ਮਾਨਯੋਗ ਅਦਾਲਤ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਔਰ ਇਸ ਕੰਮ ਨੂੰ ਡਿਲੇ ਕੀਤਾ ਗਿਆ ਹੈਗਾ, ਇਹ ਲੱਗਦਾ ਹੀ ਹੈ ਕਿ ਮਾਨਯੋਗ ਅਦਾਲਤ ਦੇ ਜਿਹੜੇ ਇਦਾਂ ਦੇ ਜਿਹੜੇ ਕੇਸ ਹੈਗੇ, ਉਹਨਾਂ ਦੇ ਵਿੱਚ ਮਾਲ ਵਿਭਾਗ ਆ ਉਹ ਡਿਲੇ ਕਰ ਰਿਹਾ। ਔਰ ਸੂਤਰਾਂ ਤੋਂ ਮੈਨੂੰ ਇਹ ਵੀ ਪਤਾ ਲੱਗਾ ਹੈ ਕਿ ਕਪੂਰਥਲੇ ਦੇ ਵਿੱਚ ਇੱਕ ਨਹਿਰੀ ਵਿਭਾਗ ਦੀ ਜ਼ਮੀਨ ਆ, ਜਿਸ ਦੀ ਨਿਸ਼ਾਨਦੇਹੀ ਲਈ ਵੀ ਮਾਨਯੋਗ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਹੋਏ ਨੇ, ਲੇਕਿਨ ਮਾਲ ਵਿਭਾਗ ਤੇ ਡਿਪਟੀ ਕਮਿਸ਼ਨਰ ਆਫਿਸ ਜਿਹੜਾ ਵਾ ਉਸ ਨੂੰ ਵੀ ਸੀਰੀਅਸ ਨਹੀਂ ਲੈ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਉਸ ਮਾਮਲੇ ਨੂੰ ਲੈ ਕੇ ਵੀ ਇਹਨਾਂ ਨੂੰ ਫਟਕਾਰ ਲੱਗ ਸਕਦੀ ਹੈ।
ਜੀ, ਜੀ ਸ਼ੁਕਰੀਆ ਸੁਕੇਤ ਗੁਪਤਾ ਜੀ, ਤੁਸੀਂ ਸਾਡੇ ਨਾਲ ਬਣੇ, ਸਾਨੂੰ ਇਸ ਮਾਮਲੇ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਜਾਣੂ ਕੀਤਾ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ।
ਜੀ ਸ਼ੁਕਰੀਆ। ਇਹ ਸਨ ਐਡਵੋਕੇਟ ਸੁਕੇਤ ਗੁਪਤਾ, ਜਿਨ੍ਹਾਂ ਨੇ ਸਾਰੇ ਇਸ ਮਾਮਲੇ ਦੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਮਾਮਲੇ ਦੀ ਗੰਭੀਰਤਾ ਕਿੰਨੀ ਹੈ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੁਝ ਅਜਿਹਾ ਹੋ ਰਿਹਾ ਕਿ ਜਿੱਥੇ ਅਦਾਲਤ ਵੱਲੋਂ ਫਟਕਾਰ ਲਗਾਉਣ ਤੋਂ ਬਾਅਦ ਤੁਰੰਤ ਪ੍ਰਸ਼ਾਸਨ ਹਰਕਤ ਵਿੱਚ ਆ ਜਾਂਦਾ ਹੈ, ਪਰ ਪਹਿਲਾਂ ਪ੍ਰਸ਼ਾਸਨ ਸੁੱਤਾ ਕਿਉਂ ਰਹਿੰਦਾ ਹੈ? ਸਵਾਲ ਇਹ ਵੀ ਬਹੁਤ ਵੱਡਾ ਹੈ। ਦੇਖਦੇ ਰਹੋ Live Punjabi TV.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.